ਚੱਲੇ ਮਸਾਇਕ ਸੇਖ। ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਭਾਈ ਸਾਹਿਬ ਭਾਈ ਅਜੀਤ ਸਿੰਘ ਜੀ, ਜੋ ਪਿਛਲਾ ਪਿਛਲੇ ਦਿਨੀ ਪਰਿਵਾਰ ਨੂੰ, ਸਾਥੀਆਂ ਨੂੰ ਔਰ ਇਸ ਸਮਾਜ ਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ਿਸ਼ ਫਤਿਹ ਦੇ ਨਾਲ ਰਲ ਮਿਲ ਕੇ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਨਸਾਨ ਇਸ ਜ਼ਮੀਨ ਤੇ ਆਇਆ ਨਾ, ਉਹਨੇ ਕਿੰਨਾ ਬੋਲਣਾ ਹੈ, ਕਿੰਨਾ ਖਾਣਾ ਹੈ, ਕਿੰਨਾ ਉਹਨੇ ਰਸਤਾ ਤੈਅ ਕਰਨਾ ਹੈ ਤੇ ਕਿੰਨੇ ਉਹਨੇ ਸਵਾਸ ਲੈਣੇ ਆ, ਇਹ ਸਾਰੇ ਪਰਮਾਤਮਾ ਨੇ ਪਹਿਲਾਂ ਉਹਨੂੰ ਲਿਖ ਕੇ ਇੱਕ ਕਾਗਜ਼ ਤੇ ਦੇ ਦਿੱਤੇ ਆ, ਜਿਹਨੂੰ ਅਸੀਂ ਔਰ ਉੱਤੇ ਸਾਈਨ ਕਰਾਏ ਆ, ਜਿਹਨੂੰ ਫਿਰ ਅਸੀਂ ਕਹਿੰਦੇ ਆ ਮਰਨ ਲਿਖਾਏ ਮੰਡਲ ਮੇ ਆਏ। ਇਹ ਲਿਖਾ ਲਿਆ ਸਾਰਾ ਕੁਝ ਪਰਮਾਤਮਾ ਨੇ। ਔਰ ਇਸ ਗੱਲ ਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਗ ਦੀ ਬਾਣੀ ਵਿੱਚ ਕਰਦੇ ਆ। ਮਹਾਰਾਜ ਫਰਮਾਉਂਦੇ, ਲੇਖੈ ਬੋਲਣ ਬੋਲਣਾ, ਇਹ ਲੇਖੇ ਵਿੱਚ ਆ ਤੂੰ ਕਿੰਨਾ ਕੁ ਬੋਲਣਾ ਹੈ। ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ। ਕਈ ਵਾਰ ਅਸੀਂ ਕਹਿੰਦੇ ਆ ਨਾ ਕਿ ਆਖਰੀ ਬੁਰਕੀ ਸੀ ਉਹ ਮੂੰਹ ਦੇ ਵਿੱਚ ਹੀ ਰਹਿ ਗਈ, ਅੰਦਰ ਨਹੀਂ ਗਈ। ਇਹਦਾ ਮਤਲਬ ਕਿ ਉਹ ਬੁਰਕੀ ਤੱਕ, ਉਹ ਤੋਂ ਪਹਿਲਾਂ ਤੱਕ ਹਿਸਾਬ ਕਿਤਾਬ ਖਤਮ ਹੋ ਚੁੱਕਾ ਸੀਗਾ। ਔਰ ਮੈਂ ਆਮ ਤੌਰ ਤੇ ਕਹਿੰਦਾ ਹੁੰਨਾ, ਮੌਤ ਉਹਨਾਂ ਦੀ ਆਉਂਦੀ ਹੈ ਜਿਨ੍ਹਾਂ ਦਾ ਪਰਮਾਤਮਾ ਦੇ ਘਰ ਚੋਂ ਲੇਖਾ ਪਾੜਿਆ ਜਾਂਦਾ। ਜਿਨ ਕੀ ਚੀਰੀ ਦਰਗਾਹ ਪਾਟੀ ਤਿੰਨਾ ਮਰਨਾ ਭਾਈ। ਜਿਨ ਕੀ ਚੀਰੀ, ਉਹ ਜਿਹੜਾ ਖਾਤਾ ਹੈ ਪਰਮਾਤਮਾ ਨੇ ਪਾੜਤਾ, ਬੰਦ ਕਰਤਾ, ਹੁਣ ਅੱਗੇ ਕੁਛ ਨਹੀਂ। ਜਿਨ ਕੀ ਚੀਰੀ ਦਰਗਾਹ ਪਾਟੀ ਤਿੰਨਾ ਮਰਨਾ ਭਾਈ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਆ, ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ, ਲੇਖੈ ਵਾਟ ਚਲਾਈਐ। ਕਿੰਨਾ ਰਸਤਾ ਤੈਅ ਕਰਨਾ, ਕਿੰਨੇ ਕਿਲੋਮੀਟਰ ਤੈਅ ਕਰਨੀ ਹੈ, ਇਹ ਸਾਰਾ ਕੁਝ ਲੇਖੇ ਦੇ ਵਿੱਚ ਹੈ। ਲੇਖੈ ਸੁਣ ਵੇਖਾਓ, ਲੇਖੈ ਸਾਹ ਲਵਾਈਐ। ਕਿੰਨੇ ਤੂੰ ਸਵਾਸ ਲੈਣੀ ਹੈ, ਕਿੰਨੇ ਤੂੰ ਸਵਾਸ। ਅਸੀਂ ਕਹਿੰਦੇ ਆ ਕਿ ਉਹਨਾਂ ਨੇ ਅੰਤਮ ਸਵਾਸ ਇੰਨੇ ਵਜੇ ਲਿਆ, ਆਮ ਤੌਰ ਤੇ ਸਾਡੀ ਭਾਸ਼ਾ ਹੈ। ਲੇਕਿਨ ਮੌਤ ਦੀ ਸ਼ੁਰੂਆਤ ਤਾਂ ਉਦਣ ਹੀ ਹੋ ਗਈ ਸੀਗੀ ਜਿਸ ਦਿਨ ਮਾਂ ਦੇ ਗਰਭ ਚੋਂ ਬਾਹਰ ਆ ਕੇ ਪਹਿਲਾ ਸਵਾਸ ਲਿਆ ਸੀ। ਇਹ ਤਾਂ ਸਵਾਸਾਂ ਦੀ ਸੰਪੂਰਨਤਾ ਹੋਈ ਇੱਥੇ ਆ ਕੇ। ਮੇਰੀ ਗੱਲ ਸਮਝ ਗਏ? ਉਥੋਂ ਹੀ ਜਿਹੜੀ ਸ਼ੁਰੂਆਤ ਜਿਹੜੀ ਹੈ ਉਹ ਮੌਤ ਦੀ ਹੋ ਗਈ। ਅੱਗੇ ਚੱਲੀਏ ਆਪਾਂ।
ਇਹ ਜਿਹੜਾ ਸਰੀਰ ਆ ਨਾ, ਇਹ ਮਿੱਟੀ ਦਾ ਬਣਿਆ ਹੋਇਆ। ਬਹੁਤ ਵਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇਸ ਦੇ ਬਾਰੇ ਜ਼ਿਕਰ ਹੁੰਦਾ। ਬਾਬਾ ਕਬੀਰ ਜੀ ਕਹਿੰਦੇ ਆ, ਕਬੀਰ ਧੂਰ ਸਕੇਲ ਕੇ, ਧੂਰ ਇਕੱਠੀ ਕੀਤੀ, ਪੁਰੀਆ ਬਾਂਧੀ ਦੇਹ। ਜਿੱਦਾਂ ਅਸੀਂ ਮਿੱਟੀ ਨੂੰ ਇਕੱਠੀ ਕਰਕੇ ਕਿਸੇ ਬੋਰੇ 'ਚ ਇਕੱਠੀ ਕਰ ਦੇਣਾ, ਇਸ ਤਰ੍ਹਾਂ ਤੇ ਥਾਂ ਥਾਂ ਤੋਂ ਮਿੱਟੀ ਨੂੰ ਇਕੱਠੀ ਕਰਕੇ ਪਰਮਾਤਮਾ ਨੇ ਇੱਕ ਪੁੜੀ ਬਣਤੀ। ਕਹਿੰਦੀ ਕਬੀਰ ਧੂਰ ਸਕੇਲ ਕੇ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ, ਕਿਉਂਕਿ ਉਹ ਵੀ ਮਿੱਟੀ ਸੀਗੀ ਤੇ ਉਹ ਵੀ ਮਿੱਟੀ ਹੈ ਜਿਸ ਜਾ ਕੇ ਉਹਨੇ ਮਿਲ ਜਾਣਾ। ਇਹਦੇ ਬਾਰੇ ਹੀ ਇੱਕ ਹੋਰ ਬਚਨ ਬਾਬਾ ਕਬੀਰ ਜੀ ਦਾ, ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾ। ਸਾਡਾ ਮਨੁੱਖ ਪਾ ਦਿੱਤਾ, ਪਰ ਹੈ ਅਸੀਂ ਮਿੱਟੀ ਤੋਂ ਬਣੇ ਹੈ। ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਹੁਨੇ ਵੱਡ ਵੱਡ ਰੁੰਦੇ ਠਾਓ, ਵੱਡ ਵੱਡ ਰੁੰਦੇ ਠਾਓ। ਸਿਰਫ ਚਾਰ ਦਿਨ ਦੇ ਸਾਡੀ ਖੇਡ ਹੈ। ਇਹਨੂੰ ਹੀ ਗੁਰੂ ਨਾਨਕ ਦੇਵ ਜੀ ਕਹਿੰਦੇ, ਧਨ ਜੋਬਨ ਔਰ ਫੁੱਲੜਾ, ਧਨ ਜੋਬਨ ਔਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਨ ਕੇਰੇ ਪੱਤ ਜਿਉ। ਉੱਥੇ ਵੀ ਚਾਰ ਦਿਨਾਂ ਦੀ ਗੱਲ ਕੀਤੀ ਹੈ। ਇਹ ਚਾਰ ਦਿਨਾਂ ਦਾ ਸਾਡਾ ਹੈ। ਅੱਗੇ ਚੱਲੀਏ, ਇੱਕ ਹੋਰ ਪ੍ਰਮਾਣ ਲਈਏ ਮਿੱਟੀ ਦਾ ਹੀ। ਤੇ ਸਾਡੇ ਹਾਲਾਤ ਪਤਾ ਕੀ ਹੈ? ਮਹਾਰਾਜ ਕਹਿੰਦੇ, ਬਾਬਾ ਰਵਿਦਾਸ ਜੀ ਕਹਿੰਦੇ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ। ਤੇ ਇੱਕ ਨਾ ਵਿਦਵਾਨ ਬੜਾ ਪਿਆਰਾ ਲਿਖਦਾ ਜੀ, ਉਹ ਕਹਿੰਦਾ, ਮੈਂ ਮਿੱਟੀ, ਮੈਂ ਮਿੱਟੀ, ਮੇਰੀ ਜਾਤ ਵੀ ਮਿੱਟੀ, ਮੇਰੇ ਗਲ ਮਿੱਟੀ ਦਾ ਬਾਣਾ। ਮੈਂ ਮਿੱਟੀ, ਮੇਰੀ ਜਾਤ ਵੀ ਮਿੱਟੀ, ਮੇਰੇ ਗਲ ਮਿੱਟੀ ਦਾ ਬਾਣਾ, ਮਾਂ ਮੇਰੀ ਨੇ ਮਿੱਟੀ ਜੰਮੀ। ਮਾਂ ਨੇ ਜੋ ਜੰਮਿਆ ਉਹ ਮਿੱਟੀ ਸੀਗੀ। ਮਾਂ ਮੇਰੀ ਨੇ ਮਿੱਟੀ ਜੰਮੀ, ਮੇਰਾ ਬਾਪੂ ਮਿੱਟੀ ਖਾਣਾ, ਮਿੱਟੀ ਜੰਮੀ ਖੁਸ਼ੀ ਮਨਾਈ, ਮਿੱਟੀ ਜੰਮੀ ਖੁਸ਼ੀ ਮਨਾਈ, ਮੇਰਾ ਨਾਂ ਰੱਖਿਆ ਮਰਜਾਣਾ, ਜਦ ਇਹ ਮਿੱਟੀ ਮਿੱਟੀ ਵਿੱਚ ਮਿਲ ਗਈ, ਟੁਕ ਟੁਕ ਬੈਨ ਮਕਾਨਾ। ਇੰਨੀ ਕੁ ਸਾਡੀ ਖੇਡ ਹੈ ਜੀ, ਟੁਕ ਟੁਕ ਬੈਨ ਮਕਾਨਾ। ਜਿਹੜਾ ਵੀ ਆਉਂਦਾ, ਕਿਤੇ ਕੁੜੀਆਂ ਵੱਲੋਂ ਆ ਗਏ, ਕਿਤੇ ਉਧਰੋਂ ਆ ਗਏ, ਕਿਤੇ ਕੁੜਮਾਂ ਵੱਲੋਂ ਆ ਗਏ, ਮਕਾਨ ਆ ਗਈ। ਕਹਿਣ ਤੋਂ ਬਾਅਦ ਅਫਸੋਸ ਕਰਨ ਵਾਸਤੇ ਸਾਰੇ ਜਿਹੜੇ ਆ ਉਹ ਆ ਕੇ ਇਕੱਠੇ ਹੋ ਜਾਂਦੇ ਆ। ਇੱਕ ਬਚਨ ਹੋਰ ਕਹਿ ਕੇ ਸੰਪਤਾ ਵੱਲ ਆਵਾਂ, ਕਿਉਂਕਿ ਸਮੇਂ ਦੀ ਅਵਗਿਆ ਨਹੀਂ ਕਰਨੀ। ਜਿੰਨਾ ਕੁ ਸਮਾਂ ਸਾਡੇ ਸੈਕਟਰੀ ਸਾਹਿਬ ਜੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਨੇ ਹੁਕਮ ਕੀਤਾ, ਉਹ ਤੋਂ ਅੱਗੇ ਨਹੀਂ ਜਾਣਾ। ਗੁਰੂ ਅਰਜਨ ਦੇਵ ਜੀ ਨਾਲ ਇੱਕ ਬਚਨ ਕਰਦੇ ਆ। ਉਹ ਕਹਿੰਦੇ ਆ, ਹੈ ਤੇ ਮਿੱਟੀ ਹੈ, ਮਿੱਟੀ ਵਿੱਚ ਜਾਨ ਨਹੀਂ ਹੈ, ਮਿੱਟੀ ਵਿੱਚ ਸਵਾਸ ਨਹੀਂ ਹੈ, ਪਰ ਉਸ ਪਰਮਾਤਮਾ ਦੀ ਖੇਡ ਦੇਖੋ, ਉਹਨੇ ਮਿੱਟੀ ਦੇ ਵਿੱਚ ਵੀ ਸਵਾਸ ਪਾ ਦਿੱਤੇ। ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ ਜੀ, ਖਾਕ ਨੂਰ, ਉਹਦੇ ਅੰਦਰ ਨੂਰ ਪਾ ਦਿੱਤਾ ਉਹਨੇ ਪਰਮਾਤਮਾ ਨੇ। ਖਾਕ ਨੂਰ ਕਰਦੰ ਆਲਮ ਦੁਨਿਆਏ, ਖਾਕ ਨੂਰ ਕਰਦੰ, ਇਹ ਉਹਦੀ ਬਖਸ਼ਿਸ਼ ਹੈ ਜੀ। ਮਿੱਟੀ ਅਚੇਤ ਹੈ, ਅਚੇਤ ਦੇ ਵਿੱਚ ਉਹਨੇ ਚੇਤਨਾ ਜਿਹੜੀ ਆ ਉਹ ਪਾ ਦਿੱਤੀ, ਇਹ ਉਹਦੀ ਬਖਸ਼ਿਸ਼ ਹੈ। ਖਾਕ ਨੂਰ ਕਰਦੰਗ ਆਲਮ ਦੁਨਿਆਏ, ਅਸਮਾਨ ਜਿਮੀ ਦਰਖਤ ਆਬ ਪੈਦਾਇਸ਼ ਖੁਦਾਏ। ਇਹ ਜੋ ਕੁਝ ਵੀ ਅਸੀਂ ਦੇਖ ਰਹੇ ਹਾਂ ਨਾ, ਇਹ ਉਸ ਪਰਿਪੂਰਨ ਪਰਮਾਤਮਾ ਨੇ ਬਣਾਇਆ। ਅੱਗੇ ਕਹਿੰਦੇ ਬੰਦੇ ਚਸ਼ਮ, ਤੂੰ ਜੋ ਦੇਖ ਰਿਹਾ ਨਾ ਦੀਦਿਆਂ ਦੇ ਨਾਲ, ਬੰਦੇ ਚਸ਼ਮ ਦੀਦਮ ਦੀਦੰਗ ਫਨਾਏ। ਇਹ ਇੱਕ ਦਿਨ ਨੂੰ ਸਾਰਾ ਕੁਝ ਜਿਹੜਾ ਖਤਮ ਹੋ ਜਾਣਾ, ਜੋ ਤੂੰ ਦੇਖ ਰਿਹਾ ਉਹ ਸਾਰਾ ਕੁਝ ਇੱਕ ਦਿਨ ਨੂੰ ਜਿਹੜਾ ਖਤਮ ਹੋ ਜਾਣਾ। ਆਖਰੀ ਇੱਕ ਪ੍ਰਮਾਣ ਗੁਰੂ ਅਰਜਨ ਦੇਵ ਜੀ ਦਾ, ਉਹਨਾਂ ਨੇ ਨਾ ਵੈਸੇ ਤੇ ਗੱਲ ਕਰਾਈ ਹੈ ਔਰਤ ਤੇ ਉਹਦੇ ਘਰ ਵਾਲੀ ਦੀ, ਪਰ ਜਦੋਂ ਆਪਾਂ ਇਹਦੇ ਭਾਵ ਅਰਥ ਕਰਾਂਗੇ ਨਾ ਤੇ ਫਿਰ ਇਹਦੇ ਅਰਥ ਬਣਦੇ ਆ ਆਤਮਾ ਦਾ ਤੇ ਸਰੀਰ ਦਾ। ਉਹ ਮਹਾਰਾਜ ਕਹਿੰਦੇ, ਧੰਨ ਕਹੇ ਤੂੰ ਵਸ ਮਹਿ ਨਾਲੇ, ਪ੍ਰੈ ਸੁਖਵਾਸੀ ਬਾਲ ਗੋਪਾਲੇ, ਤੁਝ ਤੇ ਤੁਝੇ ਬਿਨਾ ਹਉ ਕਿਤੀ ਨਾ ਲੇਖੇ, ਬਚਨ ਦੇਹ ਛੋੜ ਨਾ ਜਾਸਾ ਹੈ। ਘਰ ਵਾਲੀ ਕਹਿੰਦੀ ਆ, ਸੱਜਣਾ ਮੇਰਾ ਵਾਅਦਾ ਕਰਕੇ ਮੈਨੂੰ ਛੱਡ ਕੇ ਨਹੀਂ ਤੂੰ ਜਾਵੇਂਗਾ। ਤਨ ਕਹੇ ਤੂੰ ਵਸ ਮਹਿ ਨਾਲੇ ਮਾਰੂ ਰਾਗ, ਗੁਰੂ ਅਰਜਨ ਦੇਵ ਜੀ ਮਹਾਰਾਜ, ਤਨ ਕਹੇ ਤੂੰ ਵਸ ਮਹਿ ਨਾਲੇ ਪ੍ਰੈ ਸੁਖਵਾਸੀ ਬਾਲ ਗੋਪਾਲੇ। ਧਨ ਦੇ ਅੱਖਰੀ ਅਰਥ ਹੈ ਜੀਵ ਇਸਤਰੀ, ਧਨ ਦੇ ਅਰਥ ਜੇ ਦੂਜੇ ਕਰ ਲਈਏ ਤੇ ਘਰ ਵਾਲੀ। ਤਨ ਕਹੇ ਤੂੰ ਵਸ ਮਹਿ ਨਾਲੇ ਪ੍ਰੈ ਸੁਖਵਾਸੀ ਬਾਲ ਗੋਪਾਲੇ, ਤੁਝ ਤੇ ਬਿਨਾ ਹਉ ਕਿਤ ਹੀ ਨਾ ਲੇਖੇ, ਬਚਨ ਦੇਹ ਛੋੜ ਨਾ ਜਾਸਾ ਹੈ। ਫਿਰ ਅੱਗੋਂ ਘਰ ਵਾਲਾ ਕਹਿੰਦਾ, ਪ੍ਰੇ ਕਹਿਆ ਹੋ ਹੁਕਮੀ ਬੰਦਾ, ਮੈਂ ਉਹਦੇ ਹੁਕਮ ਦੇ ਵਿੱਚ ਹਾਂ। ਉਹ ਭਾਰੋ ਠਾਕੁਰ ਜਿਸ ਕਾਣ ਨ ਛੰਦਾ, ਜਿਚਰ ਰਾਖੇ ਤਿਚਰ ਤੁਮ ਸੰਗ ਰਹਿਣਾ, ਸੱਦੇ ਤਾਂ ਊਠ ਸਿਧਾਸਾ ਹੈ। ਜਿੱਦਣ ਉਹਨੇ ਮੈਨੂੰ ਆਵਾਜ਼ ਮਾਰ ਲਈ, ਮੈਨੂੰ ਉਦਣ ਜਾਣਾ ਪੈਣਾ। ਉਹ ਬੜਾ ਮਹਾਨ ਹੈ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਉਹ ਤੇ ਇੰਨਾ ਮਹਾਨ ਹੈ, ਅਸੀਂ ਤਾਂ ਭਰਾਵਾਂ ਦੀ ਸਾਰਿਆਂ ਦੀ ਸਲਾਹ ਲੈਂਦੇ ਹਾਂ ਪੰਚਾਇਤ ਦੀ, ਪਰ ਉਸ ਬਾਪੂ ਨੂੰ ਕਿਸੇ ਦੀ ਸਲਾਹ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ। ਬੀਓ ਪੂਛ ਨਾ ਮਸਲਤ ਧਰੇ, ਜੋ ਕਿਛ ਕਰੇ ਸੋ ਆਪੇ ਕਰੇ। ਸੋ ਸਾਧ ਸੰਗਤ ਜੀ, ਵਿਛੋੜੇ ਦਾ ਦੁੱਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਚਾਰ ਦੁੱਖਾਂ ਦੀ ਗੱਲ ਕੀਤੀ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਕਤਵਾਰ ਜਮ ਦੂਤ। ਤੇ ਆਪਾਂ ਸਾਰਿਆਂ ਨੇ ਅਰਦਾਸ ਪਤਾ ਕੀ ਕਰਨੀ ਹੈ? ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੇ ਸਾਹਿਬ ਸਿਓ ਮੇਲ, ਕਿਉਂਕਿ ਵਾਰੀ ਆਪਣੀ ਵੀ ਆਉਣੀ ਹੈ। ਘਰ ਘਰ ਇਹੋ ਪਹੁੰਚਾ।
ਸੱਦੜੇ ਨਿਤ ਰੋਜ਼ ਆਵਾਜ਼ਾਂ ਪੈ ਰਹੀਆਂ, ਅਸੀਂ ਨਹੀਂ ਸੁਣਦੇ ਤੇ ਉਹ ਸਾਡੀ ਮਰਜ਼ੀ ਹੈ, ਲੇਕਿਨ ਆਵਾਜ਼ਾਂ ਰੋਜ਼ ਪੈ ਰਹੀਆਂ। ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੇ ਸਾਹਿਬ ਸਿਓ ਮੇਲ, ਕਰ ਕਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਤੇ ਫਿਰ ਤੂੰ ਪਤਾ ਕੀ ਕਰ, ਬੰਦੇ ਦਾ ਪੁੱਤ ਬਣ ਕੇ ਸੱਦਣ ਹਾਰਾ ਸਿਮਰਿਆ, ਉਹਦੀ ਯਾਦ ਵਿੱਚ ਜੁੜਦਾ। ਨਾਨਕ ਸੇ ਦੇਹ ਅਵਨ, ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ, ਕਹਾਂ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ, ਨਹਿ ਬਾਰਿਕ ਨਹਿ ਜੋਬਨੇ ਨਹਿ ਬਿਰਦੀ ਕਛ ਬੰਦ, ਉਹ ਬੇਰਾ ਨਹੀਂ ਬੂਝੀਐ ਜੋ ਆਏ ਪਰੇ ਜਮ। ਇਸ ਲਈ ਮਹਾਰਾਜ ਕਹਿੰਦੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ, ਕਰ ਸਾਧ ਸੰਗਤ ਸਿਮਰ ਮਾਧੋ ਹੋਹੇ ਪਤਿਤ ਪੁਨੀਤ। ਹੁਣ ਅਰਥ ਨਹੀਂ ਕਰਨੇ ਮੈਂ। ਕਾਲ ਬਿਆਲ ਜਿਉ ਪਰਿਓ ਡੋਲੇ ਮੁਖ ਪਸਾਰੇ ਮੀਤ, ਆਜ ਕਾਲ ਫੁਨ ਤੋਹੇ ਗਰਸ ਹੋ ਸਮਝ ਰਾਖੋ। ਤੇਰੇ ਮੋਢਿਆਂ ਦੇ ਉੱਪਰ ਅਜਗਰ ਰੂਪੀ ਸੱਪ ਮੂੰਹ ਅੱਡ ਕੇ ਖੜਾ ਹੋਇਆ। ਆਜ ਕਾਲ ਫੁਨ ਤੋਹੇ ਗਰਸ ਹੋ, ਪਤਾ ਨਹੀਂ ਕਿਹੜੇ ਵੇਲੇ ਉਹਨੇ ਡੰਗ ਮਾਰ ਦੇਣਾ, ਪਰਸੋਂ ਦੀ ਗੱਲ ਨਹੀਂ। ਆਜ ਕਾਲ ਫੁਨ ਤੋਹੇ ਗਰਸ ਹੋ ਸਮਝ ਰਾਖੋ ਚੀਤ, ਕਹੇ ਨਾਨਕ ਰਾਮ ਭਜ ਲੈ ਜਾਤ ਔਸਰ। ਤਿਆਰੀ ਤੁਹਾਡੀ ਵੀ ਹੈ ਤੇ ਤਿਆਰੀ ਮੇਰੀ ਵੀ ਹੈ। ਇਸ ਲਈ ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ। ਆ ਸਮਾਂ ਸਾਡਾ ਮੁੱਕਦਾ ਜਾ ਰਿਹਾ, ਆਪਾਂ ਉਹਨੂੰ ਸਵਾਰੀਏ। ਇੰਨੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ। ਭਾਣਾ ਮੰਨਣਾ ਪੈਣਾ ਹੈ ਸਾਨੂੰ, ਉਹਦੀ ਰਜ਼ਾ, ਉਹਦੇ ਅੱਗੇ ਹੱਥ ਜੋੜ ਕੇ ਉਹਦਾ ਭਾਣਾ ਅਸੀਂ ਮੰਨ ਲਈਏ। ਇੰਨੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।